ਉਹ ਪਹਿਲਾਂ ਲਰਨ ਕਰਦੇ ਨੇ, ਫਿਰ ਉਹ ਲਿਖ ਲਿਖ ਕੇ ਵੇਖਦੇ ਨੇ। ਉਹ ਸਕੂਲ ਵਾਲਾ ਕੰਮ ਹੈ। ਸਕੂਲ ਦੀ ਦੁਨੀਆ ਅਲੱਗ ਹੈ, ਕੰਪੀਟੀਸ਼ਨ ਦੀ ਦੁਨੀਆ ਅਲੱਗ ਹੈ। ਸਮਝ ਆਇਆ? ਇੱਥੇ ਕੋਈ ਚੀਜ਼ ਰਿਪੀਟ ਨਹੀਂ ਹੋਣੀਗੀ। ਐਗਜ਼ਾਮ ਦੇ ਵਿੱਚ ਕੋਈ ਵੀ ਜੀਕੇ ਦਾ, ਮੈਥ ਔਰ ਰੀਜ਼ਨਿੰਗ ਦਾ ਕੋਈ ਕੁਐਸਚਨ ਜਲਦੀ ਕਿਤੇ ਰਿਪੀਟ ਨਹੀਂ ਹੁੰਦਾ ਹੈਗਾ। ਬਹੁਤ ਹੀ ਰੇਅਰ ਚਾਂਸ ਹੁੰਦੇ ਨੇ ਵੀ ਕੋਈ ਕੁਐਸਚਨ ਸ਼ਾਇਦ ਕੋਈ ਰਿਪੀਟ ਕਰ ਜਾਵੇ। ਸਮਝ ਆਇਆ? ਔਰ ਅੱਜ ਦੇ ਸਮੇਂ ਵਿੱਚ ਜਿਹੜਾ ਐਗਜ਼ਾਮ ਉਹ ਤਾਂ ਸ਼ਿਫਟਾਂ ਵਿੱਚ ਹੁੰਦਾ ਹੈਗਾ, ਠੀਕ ਹੈ ਜੀ। ਤਾਂ ਤੁਹਾਡੇ ਐਗਜ਼ਾਮ ਦੇ ਵਿੱਚ, ਤੁਹਾਡੀ ਸ਼ਿਫਟ ਦੇ ਵਿੱਚ ਕਿਹੜਾ ਕੁਐਸਚਨ ਆਊਗਾ, ਕੀ ਤੁਸੀਂ ਜਾਣਦੇ ਹੋ? ਨਹੀਂ ਪਤਾ ਨਾ। ਤਾਂ ਇਹਦਾ ਮਤਲਬ ਕੀ ਹੈਗਾ ਵੀ ਸਭ ਕੁਝ ਆਪਾਂ ਨੂੰ ਆਉਣਾ ਚਾਹੀਦਾ ਹੈਗਾ, ਠੀਕ ਹੈ ਜੀ। ਅਕਸਰ ਬੱਚੇ ਕੀ ਕਰਦੇ ਨੇ, ਜਿਹੜਾ ਚੈਪਟਰ ਟਫ ਲੱਗਦਾ ਹੈਗਾ, ਉਹਨਾਂ ਤੋਂ ਹਮੇਸ਼ਾ ਭੱਜ ਜਾਂਦੇ ਨੇ, ਉਹਨਾਂ ਨੂੰ ਨਹੀਂ ਕਰਦੇ, ਸੌਖੇ ਸੌਖੇ ਚੈਪਟਰ ਕਰ ਲੈਂਦੇ ਨੇ। ਔਰ ਪੇਪਰ ਵਿੱਚ, ਤੁਹਾਡੇ ਪੇਪਰ ਵਿੱਚ ਕਿਹੜਾ ਕੁਐਸਚਨ ਆਉਂਦਾ ਹੈਗਾ, ਉਹ ਤੁਹਾਨੂੰ ਨਹੀਂ ਪਤਾ ਹੈਗਾ, ਠੀਕ ਹੈ ਜੀ। ਤਾਂ ਤੁਹਾਨੂੰ ਹਰ ਚੈਪਟਰ ਲਈ ਰੈਡੀ ਰਹਿਣਾ ਚਾਹੀਦਾ ਹੈਗਾ। ਉਹ ਚੈਪਟਰ ਆਪਣਾ ਕੋਈ ਵੀ ਹੋ ਸਕਦਾ ਹੈਗਾ, ਕਿੰਨਾ ਮਰਜ਼ੀ ਟਫ ਹੋਵੇ, ਉਹ ਤੁਹਾਨੂੰ ਆਉਣਾ ਚਾਹੀਦਾ ਹੈਗਾ, ਠੀਕ ਹੈ ਜੀ। ਤੁਸੀਂ ਅੱਗੇ ਵੀ ਐਗਜ਼ਾਮ ਦੇਣਾ ਹੈਗਾ। ਪੰਜਾਬ ਪੁਲਿਸ ਦਾ ਆਪਣਾ ਨਿੱਕਾ ਜਿਹਾ ਸਿਲੇਬਸ ਹੈਗਾ, ਇਸ ਨੂੰ ਜਲਦੀ ਹੀ ਨਿਪਟਾ ਕੇ, ਠੀਕ ਹੈ ਜੀ, ਅੱਗੇ ਤੁਸੀਂ ਯਾਤਰਾ ਨੂੰ ਸ਼ੁਰੂ ਕਰਨਾ ਹੈਗਾ, ਆਪਣੀ ਸਟੱਡੀ ਨੂੰ ਅੱਗੇ ਬਰਕਰਾਰ ਰੱਖਣਾ ਹੈਗਾ। ਸਮਝ ਆ ਗਿਆ ਜੀ? ਤਾਂ ਇਹ ਚੈਪਟਰ ਜਿਹੜੇ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ, ਹਨਾ, ਰੇਸ਼ੋ ਵਾਲਾ ਚੈਪਟਰ, ਪਰਸੈਂਟ ਵਾਲਾ ਚੈਪਟਰ, ਲਾਸ ਐਂਡ ਪ੍ਰੋਫਿਟ ਵਾਲਾ ਚੈਪਟਰ ਔਰ ਇੱਕ ਆਪਣਾ ਐਸਆਈ ਚੈਪਟਰ ਚੱਲ ਰਿਹਾ ਹੈਗਾ। ਇਹ ਕੁਝ ਨਿੱਕੇ ਨਿੱਕੇ ਆਸਾਨ ਚੈਪਟਰ ਹੈਗੇ ਨੇ। ਸਹੀ ਚੈਪਟਰ ਤੁਹਾਡੇ ਹਜੇ ਪੈਂਡਿੰਗ ਪਏ ਨੇ। ਤੁਸੀਂ ਕਈ ਤਰ੍ਹਾਂ ਦੇ ਚੈਪਟਰ ਸੁਣੇ ਹੋਣਗੇ ਜੋ ਬਹੁਤ ਟਫ ਮੰਨੇ ਜਾਂਦੇ ਨੇ। ਐਲਜੈਬਰਾ ਸੁਣਿਆ ਜੀ? ਐਲਜੈਬਰਾ, ਟ੍ਰਿਗਨੋਮੈਟ੍ਰਿਕ, ਠੀਕ ਹੈ ਜੀ, ਮੈਂਸੂਰੇਸ਼ਨ, ਠੀਕ ਹੈ ਜੀ, ਪ੍ਰੋਬੇਬਿਲਿਟੀ, ਪਰਮੂਟੇਸ਼ਨ, ਕੰਬੀਨੇਸ਼ਨ, ਠੀਕ ਹੈ ਜੀ। ਇਸ ਤਰ੍ਹਾਂ ਦੇ ਬਹੁਤ ਸਾਰੇ ਚੈਪਟਰ ਹੈਗੇ ਨੇ ਜੋ ਤੁਹਾਡੇ ਪੈਂਡਿੰਗ ਪਏ ਨੇ ਔਰ ਇੱਕ ਦਿਨ ਤੁਹਾਨੂੰ ਉਹਨਾਂ ਦਾ ਸਾਹਮਣਾ ਕਰਨਾ ਹੀ ਪੈਣਾ ਗਾ, ਕਿਉਂਕਿ ਕੱਲ ਨੂੰ ਅੱਗੇ ਜਾ ਕੇ ਔਰ ਬਹੁਤ ਸਾਰੀਆਂ ਵੈਕੈਂਸੀਆਂ ਆ ਰਹੀਆਂ ਨੇ। ਰੇਲਵੇ ਦੀ ਵੈਕੈਂਸੀ ਆ ਰਹੀ ਹੈ, ਠੀਕ ਹੈ ਜੀ। ਰੇਲਵੇ ਹੋ ਗਿਆ, ਐਸਐਸਸੀ ਹੋ ਗਿਆ, ਪਟਵਾਰੀ ਹੋ ਗਿਆ, ਠੀਕ ਹੈ ਜੀ, ਜੀਡੀ ਦੇ ਐਸਐਸਸੀ ਦੇ ਅੰਡਰ ਹੀ ਆ ਗਿਆ। ਔਰ ਵੀ ਆਪਣੇ ਕੋਲ ਬਹੁਤ ਸਾਰੀਆਂ ਡਿਫੈਂਸ ਜੌਬ ਹੈਗੀਆਂ ਨੇ, ਵੈਕੈਂਸੀਆਂ ਦੀ ਕੋਈ ਕਮੀ ਨਹੀਂ ਹੈਗੀ। ਸਮਝ ਆਇਆ? ਮੈਥ ਔਰ ਰੀਜ਼ਨਿੰਗ, ਜੇ ਇਹਨਾਂ ਮੈਂ ਦੋ ਸਬਜੈਕਟਾਂ ਦੀ ਗੱਲ ਕਰਾਂ, ਠੀਕ ਹੈ, ਸਿਲੇਬਸ ਸਭ ਦਾ ਸੇਮ ਹੀ ਹੈਗਾ, ਬਸ ਲੈਵਲ ਦਾ ਥੋੜਾ ਜਿਹਾ ਫਰਕ ਹੁੰਦਾ ਹੈਗਾ। ਪੰਜਾਬ ਪੁਲਿਸ ਦਾ ਜਿਹੜਾ ਲੈਵਲ ਹੁੰਦਾ ਹੈਗਾ, ਉਹ ਠੀਕ ਠਾਕ ਹੁੰਦਾ ਹੈਗਾ। ਜੇ ਆਪਾਂ ਅਗਨੀਵੀਰ ਦੀ ਗੱਲ ਕਰਦੇ ਹਾਂ, ਉਹਦੇ ਚ ਤੁਹਾਨੂੰ ਮੈਥ ਰੀਜ਼ਨਿੰਗ ਇਹੀ ਆਉਣਾ ਹੈਗਾ, ਪਰ ਲੈਵਲ ਥੋੜਾ ਘੱਟ ਜਾਂਦਾ ਹੈਗਾ। ਪਰ ਜੇਕਰ ਮੈਂ ਐਸਐਸਸੀ ਸੀਜੀਐਲ ਦੀ ਗੱਲ ਕਰਾਂ, ਠੀਕ ਹੈ ਜੀ, ਐਸਐਸਸੀ ਸੀਜੀਐਲ ਦੇ ਵਿੱਚ ਥੋੜਾ ਇਹ ਆਪਣੇ ਕੋਲ ਟੌਪ ਲੈਵਲ ਦੀ ਪੋਸਟ ਹੈਗੀ ਹੈ, ਹਨਾ। ਤਾਂ ਇਹਦੇ ਵਿੱਚ ਥੋੜਾ ਜਿਹਾ ਐਫਰਟ ਲਗਾਉਣਾ ਪੈਂਦਾ ਹੈਗਾ, ਇਹਦਾ ਸਿਲੇਬਸ ਵੀ ਕਾਫੀ ਜ਼ਿਆਦਾ ਹੁੰਦਾ ਹੈਗਾ ਔਰ ਮਿਹਨਤ ਵੀ ਕਾਫੀ ਜ਼ਿਆਦਾ ਕਰਨੀ ਪੈਂਦੀ ਹੈ। ਔਰ ਇਹਦੇ ਵਿੱਚ ਆਪਣੇ ਕੋਲ ਦੋ ਪ੍ਰਕਾਰ ਦੇ ਪੇਪਰ ਹੁੰਦੇ ਨੇ, ਇੱਕ ਤਾਂ ਮੇਨ, ਇੱਕ ਹੁੰਦਾ ਹੈਗਾ ਪ੍ਰੀ। ਸਮਝ ਆਇਆ? ਸੋ ਮੈਂ ਕਹਿਣਾ ਚਾਹੁੰਦਾ ਗਾ ਵੀ ਤਿਆਰੀ ਇੱਕ ਵਾਰੀ ਕਰਨੀ ਹੈ, ਵਧੀਆ ਤਰੀਕੇ ਨਾਲ ਔਰ ਪੇਪਰ ਹਜ਼ਾਰਾਂ ਵਾਰੀ ਦੇਣਾ ਗਾ। ਪੜ੍ਹਨਾ ਕੁਝ ਇਸ ਤਰੀਕੇ ਨਾਲ ਹੈਗਾ, ਤੁਹਾਡੇ ਸਾਹਮਣੇ ਜੋ ਵੀ ਵੈਕੈਂਸੀ ਆਵੇ, ਕਦੇ ਇਹ ਨਹੀਂ ਵੇਖਣਾ ਕਿ ਸਰ ਇੰਨੀਆਂ ਵੈਕੈਂਸੀਆਂ ਹੈਗੀਆਂ ਨੇ, ਇਹ ਸਰ 1200 ਵੈਕੈਂਸੀ ਹੈਗੀ ਹੈ ਜਾਂ ਇਹ ਸਰ 1746 ਵੈਕੈਂਸੀ ਹੈਗੀ ਹੈ ਤੇ ਸਰ ਮੇਰਾ ਕੀ ਬਣੂਗਾ? ਬਿਲਕੁਲ ਨਹੀਂ ਸੋਚਣਾ, ਠੀਕ ਹੈ ਜੀ। ਤੁਹਾਨੂੰ ਤਾਂ ਸਿਰਫ ਇੱਕ ਹੀ ਚਾਹੀਦੀ ਹੈ ਜੀ ਵੈਕੈਂਸੀ। 1700 ਨਿਕਲੀ ਜਾਂ 17,000 ਨਿਕਲੀ, ਤੁਹਾਨੂੰ ਕਿੰਨੀ ਚਾਹੀਦੀ ਹੈ? ਤੁਹਾਨੂੰ ਤਾਂ ਇੱਕ ਹੀ ਚਾਹੀਦੀ ਹੈ ਨਾ। ਤਾਂ ਆਪਣੀ ਜਿਹੜੀ ਮੈਂਟੈਲਿਟੀ, ਆਪਣੀ ਜਿਹੜੀ ਸੋਚਣ ਸ਼ਕਤੀ ਇਦਾਂ ਦੀ ਹੋਣੀ ਚਾਹੀਦੀ ਹੈ ਵੀ ਸਿਰਫ ਆਪਾਂ ਨੂੰ ਇੱਕ ਸੀਟ ਹੀ ਚਾਹੀਦੀ ਹੈ, ਆਪਾਂ ਇੱਕ ਸੀਟ ਤੇ ਹੀ ਜੰਗ ਲੜਨੀ ਹੈ, ਠੀਕ ਹੈ ਜੀ। ਵੀ ਕਮ ਸੇ ਕਮ ਜਿੰਨੀਆਂ ਵੀ ਆਪਣੇ ਕੋਲ ਵੈਕੈਂਸੀਆਂ ਆਉਣਗੀਆਂ, ਉਹਦੇ ਵਿੱਚ ਇੱਕ ਸੀਟ ਆਪਣੀ ਹੋਣੀ ਚਾਹੀਦੀ ਹੈ। ਸਮਝ ਆਇਆ? ਇਹ ਆਪਣੇ ਅੰਦਰ ਪੂਰਾ ਆਪਣੇ ਅੰਦਰ ਜਨੂਨ ਹੋਣਾ ਚਾਹੀਦਾ ਹੈਗਾ ਔਰ ਇਹ ਤਾਂ ਹੀ ਸੰਭਵ ਹੋਊਗਾ ਜੇ ਤੁਸੀਂ ਮਿਹਨਤ ਕਰੋਗੇ। ਸਮਝ ਆਇਆ? ਤੁਸੀਂ ਮੈਨੂੰ ਦੱਸ ਦਿਓ ਜੀ ਵੀ ਦੁਨੀਆ ਦੀ ਕੋਈ ਵੀ ਇਦਾਂ ਦੀ ਚੀਜ਼ ਹੈਗੀ ਹੈ ਜੋ ਬਿਨਾਂ ਮਿਹਨਤ ਤੋਂ ਅਜੇ ਤੱਕ ਮਿਲੀ ਹੋਵੇ, ਹਨਾ? ਹਰ ਕੰਮ, ਚਾਹੇ ਪ੍ਰਾਈਵੇਟ ਸੈਕਟਰ ਹੈ, ਚਾਹੇ ਕੋਈ ਗਵਰਨਮੈਂਟ ਜੌਬ ਹੈ ਜਾਂ ਕੋਈ ਵੀ ਤੁਸੀਂ ਆਪਣਾ ਬਿਜ਼ਨਸ ਕਰਨਾ ਹੈਗਾ, ਹਰ ਕੰਮ ਦੇ ਵਿੱਚ ਮਿਹਨਤ ਲੱਗੂਗੀ, ਠੀਕ ਹੈ ਜੀ। ਜਿੰਨੀ ਜ਼ਿਆਦਾ ਮਿਹਨਤ ਕਰੋਗੇ, ਓਨਾ ਜ਼ਿਆਦਾ ਫਲ ਮਿਲੂਗਾ। ਸਮਝ ਆ ਗਿਆ? ਇੱਕ ਹੀ ਫਲ ਹੈਗਾ ਜੋ ਤੁਹਾਨੂੰ ਕਦੇ ਕਿਤੇ ਵੀ ਕਿਤੇ ਮਾਰਕੀਟ ਤੋਂ ਨਹੀਂ ਮਿਲਦਾ ਹੈਗਾ, ਉਹ ਹੈਗਾ ਮਿਹਨਤ ਦਾ ਫਲ, ਠੀਕ ਹੈ। ਸੋ ਇਹ ਤਪੱਸਿਆ ਕਰਾਉਂਦਾ ਗਾ, ਬਹੁਤ ਜ਼ਿਆਦਾ ਸਬਰ ਬਣਾ ਕੇ ਰੱਖਣਾ ਪੈਂਦਾ ਹੈਗਾ, ਠੀਕ ਹੈ ਜੀ। ਜਿੰਨਾ ਜ਼ਿਆਦਾ ਸਬਰ ਬਣਾ ਕੇ ਰੱਖੋਗੇ, ਓਨਾ ਜ਼ਿਆਦਾ ਵਧੀਆ ਰਹੋਗੇ। ਕਈ ਵਾਰੀ ਆਪਾਂ ਇਦਾਂ ਹੋ ਜਾਂਦਾ ਕਿ ਵੀ ਆਪਾਂ ਨਵੇਂ ਨਵੇਂ ਹੁੰਦੇ ਆ, ਕਈ ਬੱਚੇ ਨਵੇਂ ਨਵੇਂ ਆਉਂਦੇ ਨੇ, ਜਦੋਂ ਪਹਿਲੀ ਵਾਰੀ ਤਿਆਰੀ ਕਰਦੇ ਆ ਤਾਂ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਲੱਗਦਾ ਗਾ। ਵੀ ਪਹਿਲੀ ਵਾਰੀ ਕਿਸੇ ਨੂੰ ਕੁਝ ਸਮਝ ਨਹੀਂ ਆਇਆਗਾ, ਕਿਸੇ ਨੂੰ ਕੁਝ ਵੀ ਸਮਝ ਨਹੀਂ ਆਉਂਦਾ ਗਾ ਪਹਿਲੀ ਵਾਰ। ਵਾਰ-ਵਾਰ ਜਦੋਂ ਆਪਾਂ ਉਹਨਾਂ ਚੀਜ਼ਾਂ ਵਿੱਚ ਗੁਜ਼ਰਦੇ ਆ ਨਾ, ਵਾਰ-ਵਾਰ ਉਹਨਾਂ ਚੀਜ਼ਾਂ ਦੀ ਆਪਾਂ ਜਦੋਂ ਰਿਵੀਜ਼ਨ ਕਰਦੇ ਆ, ਪ੍ਰੈਕਟਿਸ ਕਰਦੇ ਆ ਔਰ ਲਰਨਿੰਗ ਕਰਦੇ ਆ, ਤਾਂ ਉਹ ਚੀਜ਼ਾਂ ਆਪਣੀਆਂ ਵਧੀਆ ਬਣ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ ਗਾ ਵੀ ਜੋ ਤੁਹਾਨੂੰ ਮੈਂ ਮੈਥ ਕਰਵਾ ਰਿਹਾ ਗਾ, ਮੇਰਾ ਇੱਕ ਵਾਰੀ ਵਧੀਆ ਬਣ ਗਿਆ? ਇੱਕ ਵਾਰੀ ਕੋਈ ਵਧੀਆ ਨਹੀਂ ਬਣਿਆ ਗਾ, ਠੀਕ ਹੈ ਜੀ। ਅਸੀਂ ਵੀ ਇਹਨਾਂ 3-4 ਸਾਲ, 5, 7, 8 ਸਾਲ ਅਸੀਂ ਇਹਨਾਂ ਤੇ ਗਵਾਏ ਨੇ, ਮਿਹਨਤ ਕੀਤੀ ਹੈ ਅੱਜ ਤੱਕ, ਠੀਕ ਹੈ ਜੀ। ਹਜੇ ਵੀ ਮੇਰੀ ਲਰਨਿੰਗ ਰੁਕੀ ਨਹੀਂ ਹੈਗੀ, ਹਜੇ ਵੀ ਸਟੱਡੀ ਕਰਦੇ ਜਾ ਰਹੇ ਹਾਂ। ਤਾਂ ਮੇਰਾ ਕਹਿਣਾ ਇਹ ਹੈਗਾ ਵੀ ਲਰਨਿੰਗ ਕਦੇ ਰੁਕਣੀ ਨਹੀਂ ਚਾਹੀਦੀ ਗੀ। ਸਮਝ ਆਇਆ? ਲਰਨਿੰਗ ਤੁਹਾਡੀ ਗਵਰਨਮੈਂਟ ਜੌਬ ਤੋਂ ਬਾਅਦ ਵੀ ਚੱਲਦੀ ਰਹਿਣੀ ਚਾਹੀਦੀ ਹੈ। ਜੇ ਤੁਹਾਨੂੰ ਗਵਰਨਮੈਂਟ ਜੌਬ ਮਿਲ ਗਈ ਨਾ, ਤਾਂ ਵੀ ਲਰਨਿੰਗ ਤੁਹਾਡੀ ਰੁਕਣੀ ਨਹੀਂ ਚਾਹੀਦੀ ਗੀ, ਠੀਕ ਹੈ ਜੀ। ਲਰਨਿੰਗ ਜਦੋਂ ਤੱਕ ਚੱਲਦੀ ਰਹੂਗੀ, ਓਨੇ ਜ਼ਿਆਦਾ ਤੁਸੀਂ ਤਜਰਬੇਕਾਰ ਬਣੋਗੇ। ਜਿੰਨਾ ਜ਼ਿਆਦਾ ਤੁਹਾਡਾ ਤਜਰਬਾ ਹੋਊਗਾ, ਓਨਾ ਹੀ ਤੁਹਾਡੇ ਅੰਦਰ ਹੁਨਰ ਹੋਊਗਾ। ਸਮਝ ਆ ਗਿਆ ਜੀ? ਸੋ ਆਪਾਂ ਅੱਜ ਦੀ ਕਲਾਸ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਓਕੇ, ਬਾਏ, ਟੇਕ ਕੇਅਰ। ਅਲੱਗ ਤਰੀਕਾ ਹੁੰਦਾ ਗਾ, ਸਮਝ ਆ ਗਿਆ? ਜਿਵੇਂ ਆਪਾਂ ਗੱਲ ਕਰਦੇ ਹਾਂ ਐਸਐਸਸੀ ਜੀਡੀ, ਠੀਕ ਹੈ ਜੀ। ਐਸਐਸਸੀ ਜੀਡੀ ਵਿੱਚ 5 ਕਿਲੋਮੀਟਰ ਦੀ ਦੂਰੀ ਕਵਰ ਕਰਨੀ ਹੁੰਦੀ ਹੈ 24 ਮਿੰਟਾਂ ਦੇ ਵਿੱਚ।
ਸਮਝ ਆ ਗਿਆ? ਤਾਂ ਕੋਈ ਜ਼ਿਆਦਾ ਟਫ ਨਹੀਂ ਹੈਗਾ। ਆਪ ਜੇ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਹੋਵੇ ਨਾ, ਡੇਲੀ ਤਿਆਰੀ ਕੀਤੀ ਹੋਵੇ ਵਧੀਆ ਤਰੀਕੇ ਨਾਲ, ਤਾਂ ਆਰਾਮ ਨਾਲ ਰਨਿੰਗ ਨਿਕਲ ਜਾਂਦੀ ਹੈ। ਰਨਿੰਗ ਵਿੱਚ ਤੁਹਾਨੂੰ ਪੰਜਾਬ ਪੁਲਿਸ ਵਿੱਚ ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ, ਰਨਿੰਗ ਤਾਂ ਹੋ ਹੀ ਜਾਊਗੀ। ਸਮਝ ਆਇਆ? ਦੇਖੋ, ਜੇ ਤੁਹਾਡੇ ਨੰਬਰ ਵਧੀਆ ਬਣ ਗਏ ਨਾ, ਤਾਂ ਤੁਹਾਡੀ ਖੁਸ਼ੀ ਖੁਸ਼ੀ ਦੇ ਤੁਹਾਨੂੰ ਇੰਨੀ ਜ਼ਿਆਦਾ ਖੁਸ਼ੀ ਹੋਊਗੀ, ਯਾਰ ਮੇਰੇ ਇੰਨੇ ਨੰਬਰ ਬਣ ਗਏ, ਠੀਕ ਹੈ। ਜੇ ਤੁਸੀਂ ਨਹੀਂ ਵੀ ਦੌੜੋਗੇ ਨਾ, ਤੇ ਤੁਸੀਂ ਦੌੜ ਹੀ ਜਾਓਗੇ ਉੱਥੇ। ਸਮਝ ਆਇਆ? ਉਹ ਕਹਿੰਦੇ ਨੇ ਜਦੋਂ ਮਨ ਵਿੱਚ ਜਦੋਂ ਲੱਡੂ ਫੁੱਟਦਾ ਹੈਗਾ, ਤਾਂ ਉਹਦਾ ਫਿਰ ਕੋਈ ਹੱਲ ਨਹੀਂ ਹੁੰਦਾ ਹੈਗਾ। ਉਹ ਫਿਰ ਖੁਸ਼ੀ ਖੁਸ਼ੀ ਤੁਸੀਂ ਭੱਜੇ ਜਾਓਗੇ, ਠੀਕ ਹੈ। ਉਦੋਂ ਫਿਰ ਤੁਹਾਨੂੰ ਫੜ ਕੇ ਰੱਖਣਾ ਪੈਣਾ ਵੀ ਕਾਕੇ ਬਸ ਦੌੜ ਤੇਰੀ ਪੂਰੀ ਹੋ ਗਈ, ਰੁਕ ਜਾਓ। ਸਮਝ ਆ ਗਿਆ ਜੀ? ਸੋ ਇਸ ਕਰਕੇ ਕਹਿ ਰਹੇ ਹਾਂ, ਆਪਣੀ ਤਿਆਰੀ ਵਧੀਆ ਰੱਖੋ ਜੀ, ਆਪਣੇ ਪੇਰੈਂਟਸ ਦਾ ਕਹਿਣਾ ਮੰਨੋ। ਤੁਹਾਡੇ ਪੇਰੈਂਟਸ ਨੇ ਤੁਹਾਨੂੰ ਇੱਥੇ ਭੇਜਿਆ ਗਾ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਤੁਹਾਨੂੰ ਬਹੁਤ ਸੋਹਣਾ ਮੌਕਾ ਦਿੱਤਾ ਹੈਗਾ। ਇਹ ਮੌਕਾ ਹਰ ਇੱਕ ਬੱਚੇ ਨੂੰ ਨਸੀਬ ਨਹੀਂ ਹੁੰਦਾਗਾ। ਸਮਝ ਆ ਗਿਆ? ਤੁਸੀਂ ਆਸ-ਪਾਸ ਆਪਣੀ ਤੁਸੀਂ ਗਵਾਂਢੀਆਂ ਨੂੰ ਜਾਂ ਔਰ ਕੋਈ ਐਗਜ਼ਾਮਪਲਾਂ, ਵੱਧ ਸਾਰੀਆਂ ਉਦਾਹਰਨਾਂ ਮਿਲ ਜਾਣਗੀਆਂ ਤੁਹਾਨੂੰ। ਹਰ ਇੱਕ ਬੱਚੇ ਨੂੰ ਇਹ ਅਕੈਡਮੀ ਜੁਆਇਨ ਕਰਨ ਦਾ ਮੌਕਾ ਨਹੀਂ ਮਿਲਦਾ ਗਾ, ਠੀਕ ਹੈ ਜੀ। ਔਰ ਦੁੱਖ ਦੀ ਗੱਲ ਇਹ ਹੈਗੀ ਹੈ ਵੀ ਜਿਸ ਬੱਚੇ ਨੂੰ ਇਹ ਮੌਕਾ ਮਿਲ ਜਾਂਦਾ ਗਾ, ਠੀਕ ਹੈ ਜੀ, ਉਹ ਫਿਰ ਉਸ ਨੂੰ ਪੂਰਾ ਉਹਦੀ ਕਦਰ ਨਹੀਂ ਕਰ ਪਾਉਂਦਾ ਗਾ। ਇਹ ਇਨਸਾਨ ਦੀ ਫਿਤਰਤ ਹੈ। ਜੋ ਇਨਸਾਨ ਦੇ ਕੋਲ ਹੁੰਦਾਗਾ, ਇਨਸਾਨ ਉਸ ਦੀ ਰਜ਼ਾ ਵਿੱਚ ਕਦੀ ਖੁਸ਼ ਨਹੀਂ ਹੁੰਦਾਗਾ। ਜੋ ਇਨਸਾਨ ਕੋਲ ਨਹੀਂ ਹੈਗਾ, ਉਹ ਹਮੇਸ਼ਾ ਉਹਦੀ ਚਾਹਤ ਵਿੱਚ, ਠੀਕ ਹੈ, ਭਟਕਦਾ ਰਹਿੰਦਾ ਗਾ। ਸੋ ਆਪਣੇ ਕੋਲ ਜੋ ਵੀ ਹੈਗਾ, ਉਹਦੇ ਨਾਲ ਸੰਤੁਸ਼ਟ ਰਹੋ। ਸਮਝ ਆ ਗਿਆ? ਤੁਹਾਡੇ ਕੋਲ ਜਿੰਨਾ ਵੀ ਗਿਆਨ ਹੈਗਾ, ਆਪਣੇ ਆਪ ਨੂੰ ਕਦੇ ਵੀਕ ਨਾ ਸਮਝੋ। ਜੋ ਵੀ ਤੁਹਾਡੇ ਕੋਲ ਹੈ, ਜਿੰਨਾ ਵੀ ਗਿਆਨ ਹੈਗਾ, ਉਸ ਗਿਆਨ ਨੂੰ ਅੱਗੇ ਲੈ ਕੇ ਤੁਸੀਂ ਅੱਗੇ ਯਾਤਰਾ ਤੇ ਨਿਕਲੋ। ਆਪਣੇ ਗਿਆਨ ਵਿੱਚ ਲਗਾਤਾਰ ਵਾਧਾ ਕਰਦਾ ਜਾਓ, ਠੀਕ ਹੈ ਜੀ। ਜ਼ਿਆਦਾ ਤੋਂ ਜ਼ਿਆਦਾ ਸਟੱਡੀ ਕਰੋ। ਜਿੱਥੇ ਤੁਹਾਨੂੰ ਲੱਗਦਾ ਹੈਗਾ ਵੀ ਇਹ ਸਾਡਾ ਸਬਜੈਕਟ ਵੀਕ ਹੈਗਾ, ਉੱਥੇ ਜ਼ਿਆਦਾ ਫੋਕਸ ਕਰੋ, ਠੀਕ ਹੈ ਜੀ। ਜੇ ਕਿਸੇ ਬੱਚੇ ਨੂੰ ਲੱਗਦਾ ਹੈਗਾ, ਸਰ ਮੇਰੀ ਜੀਕੇ ਵੀਕ ਹੈਗੀ ਹੈ, ਮੈਥ ਤਾਂ ਮੈਂ ਕਰ ਲੂੰਗਾ, ਰੀਜ਼ਨਿੰਗ ਮੈਥੋਂ ਬਣ ਜਾਂਦੀ ਹੈ, ਸਰ ਮੇਰੀ ਜੀਕੇ ਵੀਕ ਹੈਗੀ ਹੈ, ਤਾਂ ਮੈਂ ਕਹੂੰਗਾ ਵੀ ਜੀਕੇ ਦੀ ਰੀਡਿੰਗ ਕਰੋ।